ਆਹੋ ਵੈਰੀ ਵਨ ਤੇ ਹਾਈ ਟੈਕ ਹੋ ਗਿਆ ਜਾਂ ਇੱਦਾਂ ਦੀਆਂ ਜੋ ਵੀ ਆਪਾਂ ਲਕਵੇ ਦੱਸਿਆ ਉਹ ਉਧਰ ਕੰਮ ਕਰੂਗੇ ਲਕਵੇ ਤੋਂ ਸਿੱਧਾ ਕਰਨ ਨੂੰ। ਹਾਂ, ਜਿਹੜੀਆਂ ਲਕਵੇ ਚੋਂ ਆ ਕੇ ਕਮਜ਼ੋਰੀ ਚ ਆ ਕੇ ਆਂਡਿਆਂ ਤੋਂ ਬੰਦ ਹੋਈਆਂ, ਉਹਨਾਂ ਦੇ ਬਾਈ ਸੌ ਪਰਸੈਂਟ ਕੰਮ ਕਰੂਗੀ। ਕੀ ਨੋਟ ਕਰਨੀ ਆ, ਜਦੋਂ ਆਪਾਂ ਆਂਡੇ ਦੀ ਦਵਾਈ ਦੇਣ ਲੱਗ ਪਏ ਨਾ, ਪੰਜ ਦਿਨ ਦਸ ਦਿਨ ਦੇ ਲਈ, ਜਿਹੜੀ ਕਬੂਤਰੀ ਨੇ ਇੱਥੇ ਤੁਹਾਨੂੰ ਲੱਗੂਗਾ ਇਹਦਾ ਪਾਣੀ ਜਿਹਾ ਭਰਿਆ ਨਹੀਂ ਤਾਂ ਫੁੱਲਣ ਲੱਗ ਪਈ ਉਹ। ਤੇ ਚੜ੍ਹਦੇ ਵਾਲੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ ਐਨ ਆਰ I ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਆਜੋ ਬਾਬਿਓ ਕਰਦੇ ਆ ਜੀ ਵੀਡੀਓ ਸ਼ੁਰੂ। ਤੇ ਵੀਡੀਓ ਬਾਈ ਇਦਾਂ ਆ, ਟਾਈਮ ਬਹੁਤ ਹੋ ਗਿਆ, ਬੰਗਿਆ ਗਏ ਸੀਗੇ ਤੇ ਉੱਥੋਂ ਆਉਂਦੇ ਆਉਂਦੇ ਫਿਰ ਗੁਰਬਾਜ ਨੂੰ ਵੀ ਸਕੂਲੋਂ ਲਿਆਉਣਾ ਹੁੰਦਾ ਤੇ ਉਹਦੇ ਕਰਕੇ ਲੇਟ ਹੋ ਗਿਆ ਤੇ ਤਿੰਨ ਕੁ ਵਜੇ ਦਾ ਟਾਈਮ ਹੋ ਗਿਆ। ਤੇ ਆਜੋ ਬਾਬੇ ਵੀਡੀਓ ਸ਼ੁਰੂ ਕਰੀਏ। ਤੇ ਅੱਜ ਕੋਈ ਜ਼ਿਆਦਾ ਤਾਂ ਨਹੀਂ, ਹੁਣ ਬੱਚੇ ਬੁੱਚੇ ਦਾ ਡਾਉਣ ਦਾ ਟਾਈਮ ਵੀ ਹੈ ਨਹੀਂ ਤੇ ਡਾਈ ਦੇ ਵੀ ਨਹੀਂ ਹੈਗੇ, ਹੁਣ ਬੈਰੀ ਬੂਰੀ ਬਹੁਤ ਪੈਂਦੀ ਆ, ਉੱਦਾਂ ਧੁੱਪ ਲਵਾ ਲਈ ਦੀ ਹੈ ਨਾ ਜਾਲਾਂ 'ਚ ਛੱਡ ਕੇ। ਤੇ ਆਜੋ ਬਾਬਿਓ ਕਰਦੇ ਆ ਫਿਰ ਵੀਡੀਓ ਸ਼ੁਰੂ ਤੇ ਕੁਝ ਗੱਲਾਂ ਤੁਹਾਡੇ ਨਾਲ ਨੁਕਤਿਆਂ ਦੀਆਂ ਜੋ ਵੀ ਸਾਂਝੀਆਂ ਕਰਨੀਆਂ ਉਹ ਕਰੀਏ। ਲੋ ਜੀ ਬਾਬਿਓ ਆ ਗਏ ਮਾਦੀਆਂ ਵੱਲ, ਠੀਕ ਹੈ। ਤੇ ਹੁਣ ਆ ਕੇ ਖੋਲੇ ਬਾਈ, ਪਿੱਛੋਂ ਵੀ ਬੰਦ ਬੁੰਦੀ ਸੀ ਜਿਹੜੇ ਆਪਾਂ ਜਿਹੜੇ ਹਾ ਰੱਖੇ ਨਾ ਉਹ ਰੋਸ਼ਨਦਾਨ ਜੇ। ਤਿੰਨ ਵੱਜ ਗਏ ਬਾਈ, ਹੁਣ ਆਇਆ ਸ਼ਹਿਰੋਂ ਤੇ ਕੰਮ ਕੁਮ ਨਿਬੇੜ ਕੇ ਬੰਗਿਆ ਜਾਈਦਾ ਤੁਹਾਨੂੰ ਪਤਾ, ਤੇ ਭੱਜ ਸੌ ਭੱਜ ਹੀ ਚੱਲਦਾ ਕੰਮ, ਇਦਾਂ ਹੀ ਬਿਜੀ ਜਿਹਾ ਚੱਲੀ ਜਾਂਦਾ ਕੰਮ। ਤੇ ਜਿੱਦਾਂ ਵੀ ਟਾਈਮ ਲਾ ਕੇ ਹੁਣ ਜੇ ਬਾਈ ਥੋੜੀ ਵੀਡੀਓ ਵੀ ਆਉਂਦੀ ਆ, ਛੋਟੀ ਛੋਟੀ ਵੀ ਆਉਂਦੀ, ਤੇ ਆਪਣਾ ਪਿਆਰ ਦੇਈ ਚੱਲਿਓ। ਥੋੜੇ ਕੁ ਦਿਨ ਦਾ ਹੀ ਗੇਮ ਆ ਬਸ, ਆਪਾਂ ਹੋ ਜਾਣਾ ਫ੍ਰੀ, ਫਿਰ ਉਸ ਤੋਂ ਬਾਅਦ ਆਪਾਂ ਵੱਡੀਆਂ ਵੀਡੀਓ ਬਣਾਇਆ ਕਰਾਂਗੇ। ਹੁਣ ਬਾਰਾਂ ਤੇਰਾਂ ਮਿੰਟ ਦੀ ਜਾਂ ਪੰਦਰਾਂ ਕੁ ਮਿੰਟ ਦੀ ਵੀਡੀਓ ਆ ਜਾਇਆ ਕਰੂਗੀ ਤੁਹਾਨੂੰ, ਠੀਕ ਆ, ਆਹ ਦਿਨਾਂ ਦੇ ਵਿੱਚ। ਤੇ ਜੇ ਟਾਈਮ ਮਿਲਿਆ ਕਰੂਗਾ ਤੇ ਆਪਾਂ ਵੱਡੀ ਵੀਡੀਓ ਵੀ ਬਣਾਇਆ ਕਰਾਂਗੇ, ਕੋਈ ਚੱਕਰ ਨਹੀਂ, ਠੀਕ ਆ। ਹੁਣ ਨੁਕਤੇਬਾਜ਼ੀਆਂ ਕਰਿਆ ਕਰਾਂਗੇ ਤੇ ਜਿਹੜੇ ਕੋਈ ਨੁਕਤੇ ਦੀ ਗੱਲਬਾਤ ਕਰਨੀ ਉਹਦੀ ਕਰਿਆ ਕਰਾਂਗੇ, ਠੀਕ ਆ। ਤੇ ਤੁਹਾਨੂੰ ਪਤਾ ਹੁਣ ਤਾਂ ਡਾਈ ਦੇ ਡੂਦੇ ਵੀ ਨਹੀਂ ਬੱਚੇ ਹਨਾ, ਤੇ ਜੇ Kabootar ਕਬਾਤਰ ਬੰਦਾ ਡੋਂਦਾ ਡੁੰਦਾ ਹੋਵੇ ਤਾਂ ਚਲੋ ਕੱਢ ਕੁੱਢ ਕੇ ਵੀਡੀਓ ਹੋਰ ਵੀ ਬਣ ਜਾਂਦੀ। ਓਏ ਉੱਪਰੋਂ ਥੱਲੇ। ਤੇ ਆ ਵੀ ਜੋੜੇ ਬਈ ਆਪਾਂ ਲਾਉਣੇ ਆ ਹੁਣ। ਆ ਜਿਹੜੀ ਬੜਲੇ ਵਾਲੀ ਦੀ ਦਾਦੀ ਆ ਜਿਹੜੀ, ਆਹ ਬੈਠੀ ਆ ਬੜਲੇ ਵਾਲੀ ਦੀ ਦਾਦੀ ਬਾਈ, ਠੀਕ ਆ। ਤੇ ਆਹ ਬੈਠੀ ਬਾਈ ਬੜਲੇ ਵਾਲੀ ਦੀ ਮਾਂ, ਆਹ ਬੜਲੇ ਵਾਲੀ ਦੀ ਮਾਂ ਆ, ਆਹ ਬੜਲੇ ਵਾਲੀ ਦੀ ਦਾਦੀ ਆ, ਮਤਲਬ ਇਹਦੀ ਧੀ ਆ ਆਹ ਵਾਲੀ, ਠੀਕ ਹੈ ਜੀ। ਇਹਦੀ ਧੀ ਆ ਜੀ ਆਹ ਵਾਲੀ, ਮਤਲਬ ਆਹ ਪ੍ਰੋਡਕਟ ਆ ਜੀ, ਇਹਦੇ ਪ੍ਰੋਡਕਟ ਗਾਂਹ ਆਇਆ ਮੇਨ ਸੱਚ ਕੰਪਨੀ ਆ ਆ, ਤੇ ਕੰਪਨੀ ਜਿਹੜੀ ਆਪਣੀ ਬੜਲੇ ਵਾਲੀ ਦੀ ਸ਼ੁਰੂ ਹੋਇਆ ਸਾਰਾ ਇਹ ਤੋਂ ਆ, ਮਤਲਬ ਗਾਂਹ ਫਿਰ ਆਹ ਤੁਰੇ ਫਿਰਦੇ, ਇਹਦੀ ਆਹ ਵੀ ਧੀ ਆ ਇਹਦੀ, ਆਹ ਵੀ ਇਹਦੀ ਧੀ ਆ। ਬਾਕੀ ਚੱਕ ਕੇ ਆਪਾਂ ਉੱਧਰ ਪਾ ਤੇ ਤੁਹਾਨੂੰ ਪਤਾ ਹਨਾ। ਇੱਧਰ ਇੱਕ ਅੱਧਾ ਬੱਚਾ ਹੋਰ ਹੋਊਗਾ ਸ਼ਾਇਦ ਵੱਡਾ ਇਹਦਾ, ਪੱਠਾ ਪੁੱਠਾ ਕੋਈ ਆ, ਪੱਠੀ ਸੋਰੀ, ਆਹ ਬੈਠੀ ਆ, ਆਹ ਵੀ ਇਹਦੀ ਪੱਠੀ ਆ। ਇੱਕ ਕਾਲੀ ਅੱਖ ਆ, ਇੱਕ ਪੀਲੀ ਆ ਇਹਦੀ, ਚਿੱਟੀ ਕੱਚੀ ਪੀਲੀ ਜੀ ਆ, ਮਤਲਬ ਨਾ ਚਿੱਟੀ ਆ ਤੇ ਨਾ ਪੀਲੀ ਆ। ਇੱਧਰੋਂ ਵੀ ਦੇਖੀਏ ਕਿਸੇ ਨੇ ਵਧਾਈਆਂ ਉਹਦੀਆਂ ਕੀਤੀਆਂ ਕਿ ਨਹੀਂ ਹਜੇ ਆਂਡੇ ਉਂਡੇ, ਉਹਨੇ ਲੱਗਦਾ ਆਂਡਾ ਉਂਡਾ ਧਰ ਗਈ ਆ ਹਨਾ, ਜਿਹੜੀ ਝਾਲਰਾਂ ਵਾਲੀ ਆ। ਤੇ ਇਹਨੇ ਹਜੇ ਕੱਢੇ ਨਹੀਂ, ਹੁਣ ਖੁੱਡੇ ਖੱਡੇ ਬਾਈ ਇੱਕ ਵਾਰੀ ਸਾਫ਼ ਕਰਾਂਗੇ ਜਿੱਦਣ ਵਿਹਲੇ ਬੁੱਲੇ ਹੋਏ ਹਨਾ। ਤੇ ਜੋੜਿਆ ਉੱਦਾਂ ਵੀ ਬਾਈ ਵੱਡੇ Kabootar ਤਾਂ ਮੈਂ ਉੱਦਾਂ ਵੀ ਨਹੀਂ ਜ਼ਿਆਦਾ ਖੁੱਡੇ ਸਾਫ਼ ਕਰਦਾ ਹੁੰਦਾ ਹਨਾ। ਤੇ ਆ ਵੀ ਜੋੜਾ ਲੱਗਾ ਹੀ ਆ, ਇਹ ਵੀ ਆਂਡੇ ਧਰਾ ਲੂਗਾ ਇੱਕ ਦੋ ਦਿਨ ਤਾਂ ਫੇਰ ਆਪਾਂ ਨੂੰ ਰਿਜ਼ਲਟ ਪਤਾ ਲੱਗੂਗਾ ਬਈ, ਠੀਕ ਆ। ਤੇ ਜਿਹੜੀ ਆਪਣੀ ਉਹ ਆਂਡਿਆਂ ਤੋਂ ਬੰਦ ਦਵਾਈ ਬਾਈ ਸੌ ਪਰਸੈਂਟ ਕੰਮ ਕਰਦੀ ਆ, ਠੀਕ ਆ। ਤੇ ਆਪਾਂ ਵੀ ਕਬੂਤਰਿਆਂ ਨੂੰ ਦਿੱਤੀ ਹੋਈ ਆ, ਲਾਵਾਂਗੇ ਆਪਾਂ ਅਟਕੇ ਲਾਉਣੀਆਂ ਹਜੇ ਨਾ, ਆਹ ਦਿਨ ਜੇ ਨਹੀਂ ਹੈਗੇ ਲਾਉਣ ਵਾਲੇ, ਥੋੜ੍ਹੇ ਕੁ ਦਿਨ ਰੋਕ ਕੇ ਲਾਵਾਂਗੇ, ਜਿਹੜੇ ਆਪਣੇ ਮਤਲਬ ਕਲੀਆਂ ਵਾਲੇ ਬੱਚੇ ਛੱਡ ਹੋ ਜਾਣ ਉਹਨਾਂ ਕਬੂਤਰੀਆਂ ਦੇ, ਠੀਕ ਆ। ਉਸ ਹਿਸਾਬ ਨਾਲ ਜੋੜੇ ਲਾਵਾਂਗੇ, ਦਵਾਈ ਦੇਈ ਜਾਂਦੇ ਆ ਉਹਨਾਂ ਨੂੰ ਆਪਾਂ। ਤੇ ਡੱਬੇ ਦੇ ਹਜੇ ਡੱਬੇ ਦੇ ਵੀ ਹਜੇ ਵਧਾਈਆਂ ਕੀਤੀਆਂ ਨਹੀਂ ਡੱਬੇ ਨੇ, ਕਰ ਦੂੰ ਥੋੜ੍ਹੇ ਕੁ ਦਿਨਾਂ ਤੱਕ ਡੱਬਾ ਵੀ ਵਧਾਈਆਂ। ਤੇ ਆ ਵੀ ਬੱਚਾ ਵੱਡਾ ਹੋ ਗਿਆ ਆ, ਤੇ ਆ ਵੀ ਬੱਚੇ ਬਸ ਹੋਈ ਜਾਂਦੇ, ਪਲੀ ਜਾਂਦੇ ਸੋਹਣੇ ਹਨਾ। ਤੇ ਇੱਕ ਬਾਈਆਂ ਦੇ ਹੋਰ ਆਪਾਂ ਨੂੰ ਮੈਸੇਜ ਆਉਂਦੇ ਬਾਈ, ਜਦੋਂ ਜਿਹੜੇ ਜੋੜੇ ਹੁੰਦੇ ਆ ਮਤਲਬ ਬਦਲ ਬਦਲ ਕੇ ਬੱਚੇ ਕੱਢਣ ਰੰਗ ਹਨਾ, ਵੀ ਉਹ ਕਿੱਦਾਂ ਹੁੰਦੇ ਆ, ਠੀਕ ਆ ਬਾਈ। ਹੁਣ ਜਿੱਦਾਂ ਆਹ ਦੇਖੋ, ਆ ਵੀ ਆਪਣਾ ਡੰਡੇ ਵਾਲੇ ਦੀ, ਡੰਡੇ ਵਾਲੇ ਦੇ ਮਾਂ ਪਿਓ ਦਾ ਪੁੱਤ ਆ ਹਨਾ, ਡੰਡੇ ਵਾਲੇ ਦਾ ਭਾਈ ਆ, ਠੀਕ ਆ। ਆ ਵੀ ਬਾਈ ਇੱਕ ਝੋਲੀ ਆ ਕੱਢੀ ਹੁਣ ਆਪਣੇ ਕੋਲ ਪਹਿਲੀ, ਪਹਿਲੀ ਆਹੋ ਪਹਿਲੀ ਆਹ ਝੋਲੀ ਕੱਢੀ ਹਨਾ। ਉਹਦਾ ਮਤਲਬ ਹੋਰ ਝੋਲੀਆਂ ਮਤਲਬ ਬਟ ਬਹੁਤ ਆ ਜਿਹੜੀ ਇਸ ਸਾਲ ਦੇ ਵਿੱਚ ਆਪਾਂ ਕਢਾਏ ਨਾ, ਆਹ ਰੱਤੇ ਕੱਢ ਕੇ, ਠੀਕ ਆ। ਬਾਅਦ ਚੋਂ ਆਹ ਚੀਨੇ ਕੱਢੇ ਸੀ ਬਾਈ। ਹੁਣ ਜਦੋਂ ਜੋੜੇ ਲਾਵਾਂਗੇ ਬਾਈ, ਹੁਣ ਇਹ ਬੱਚੇ ਕੱਢਣਗੇ ਐਦਾਂ ਦੇ, ਐਦਾਂ ਦੇ ਬੱਚੇ ਕੱਢਣੇ ਇਹਨਾਂ ਨੇ ਵੀ। ਹਮੇਸ਼ਾ ਹੀ ਤੀਜੀ ਝੋਲੀ ਇੱਦਾਂ ਦੀ ਹੁੰਦੀ ਇਹਨਾਂ ਦੀ, ਠੀਕ ਆ। ਇੱਕ ਝੋਲੀ ਇਹਨਾਂ ਨੇ ਰੱਤੇ ਰੁੱਤੇ ਕੱਢ ਜਾਣੇ ਹੁੰਦੇ, ਕੌਫੀ ਕਲਰ ਦੇ ਵੀ ਕੱਢ ਜਾਂਦੇ, ਜਿੱਦਾਂ ਆਇਆ ਨਾ ਰੰਗ ਕੌਫੀ ਕਲਰ ਦੇ ਗੂੜੇ ਵੀ ਕੱਢ ਜਾਂਦੇ, ਜਿੱਦਾਂ ਇਹਦੀ ਪੂਛ ਆ ਦੇਖੋ, ਐ ਗੂੜੇ ਕੱਢ ਜਾਂਦੇ ਮਤਲਬ ਪੂਰੇ ਕੌਫੀ ਕਲਰ। ਆ ਵੀ ਪ੍ਰੋਪਰ ਕੌਫੀ ਕਲਰ ਨਹੀਂ, ਜਿੱਦਾਂ ਦੀ ਆਪਾਂ ਉਹ ਸ਼ਾਹ ਨਾਲ ਲਾਈ ਆ ਕਬੂਤਰੀ, ਉਹ ਵੀ ਇਹਨਾਂ ਦੀ ਭੈਣ ਆ ਬਾਈ, ਜਿਹੜੀ ਸ਼ਾਹ ਨਾਲ ਲੱਗੀ ਆ ਨਾ ਕੌਫੀ ਕਲਰ ਦੀ, ਉਹ ਇਹਨਾਂ ਦੀ ਭੈਣ ਆ ਕਬੂਤਰ ਦੀ, ਠੀਕ ਆ। ਤੇ ਜਦੋਂ ਇਹ ਕਬੂਤਰ ਬਣ ਜਾਂਦੇ, ਦੋ ਬੱਚੇ ਬਾਈ ਰਾਤ ਦੇ ਉੱਪਰ ਪਏ ਆ ਵੱਡੇ ਕਬੂਤਰਾਂ ਚੋਂ ਵੀ ਮੈਂ ਚੱਕ ਕੇ ਲਿਆਵਾਂ, ਜਿਹੜੇ ਆਪਾਂ ਇੱਕ ਇਹ ਦੂਜਾ ਸੂਰਜ, ਇੱਕ ਆਪਣਾ ਸੂਰਜ ਤੇ ਇੱਕ ਆਪਾਂ ਇਹਦਾ ਭਾਈ ਛੱਡਿਆ ਸੀ ਨਾ ਕੱਲ ਡਾਉਣ ਵਾਸਤੇ, ਉਹ ਉੱਪਰ ਹੀ ਪਏ ਕੱਲ ਦੇ, ਮੈਂ ਲਿਆਂਦੇ ਨਹੀਂ, ਤੇ ਚੱਕ ਕੇ ਲਿਆਉਣਾ ਬਾਈ ਉੱਥੋਂ ਹਨਾ। ਬਾਬਿਓ ਚਿੜੀਆਂ ਚੁੜੀਆਂ ਵੀ ਰੌਣਕ ਲਾਈ ਫਿਰਦੀਆਂ, ਹੁਣ ਵੜ ਗਈਆਂ ਮੈਨੂੰ ਦੇਖ ਕੇ, ਐ ਚੀਂ ਚੀਂ ਰੋਲਾ ਪਾਇਆ ਪਿਆ ਸੀ ਇਹਨਾਂ ਨੇ, ਪੂਰਾ ਪੂਰਾ ਮੋਲ ਬਣਾ ਕੇ ਰੱਖਿਆ ਸੀ। ਤੇ ਵਧੀਆ ਇਹਨਾਂ ਦਾ ਬਣਾਉਣਾ ਬਾਈ, ਮੈਂ ਕਹਿ ਦਿੰਦਾ ਹੁਣ ਬਣਾਉਣਾ ਬਾਈ ਟਾਈਮ ਹੀ ਨਹੀਂ ਲੱਗਦਾ ਯਾਰ, ਜਦੋਂ ਟਾਈਮ ਲੱਗੂਗਾ ਨਾ ਮੈਂ ਇੱਥੋਂ ਨਾ ਇੱਥੋਂ ਜਾਲੀ ਦਾ ਆਪਾਂ ਇੱਦਾਂ ਬਰਾਬਰ ਲਿਆ ਕੇ ਪੂਰਾ ਜਾਲੀ ਦਾ ਇੱਦਾਂ, ਠੀਕ ਆ, ਇੱਥੋਂ ਇੱਦਾਂ ਪੂਰਾ ਵੱਡਾ ਬਣਾਉਣਾ ਬਈ ਜਾਲੀ ਦਾ, ਠੀਕ ਆ। ਥੱਲੇਲੀ ਸਾਈਡ ਕੋਈ ਇੱਦਾਂ ਲਾਵਾਂਗੇ ਜਿਹੜੀ ਬਿੱਲੀ ਨਾ ਨੁਕਸਾਨ ਪਹੁੰਚਾ ਸਕੇ, ਤੇ ਉੱਪਰਲੀ ਸਾਈਡ ਇਹਨਾਂ ਦੀਆਂ ਮਟਕੀਆਂ ਮੁਟਕੀਆਂ ਉੱਥੇ ਲਾ ਦਾਂਗੇ, ਤੇ ਜਿਹੜੀ ਉਹ ਆਪਣੀ ਖੁੱਡੇ ਦੀ ਬਾਰੀ ਆ ਉਹ ਬਿਲਕੁਲ ਸਾਰੀ ਬੰਦ ਕਰ ਦਾਂਗੇ, ਠੀਕ ਆ। ਪਲਾਈਆਂ ਮਾਰ ਕੇ ਜਾਂ ਕੁਛ ਵੀ ਲਾ ਕੇ ਉੱਥੇ ਇੱਟਾਂ ਉੱਟਾਂ ਨਾਲ ਜੋ ਵੀ ਪਲਸਤਰ ਕਰਾ ਕੇ ਨਾ, ਫਿਰ ਵਧੀਆ ਤਰੀਕੇ ਨਾਲ ਬਾਈ ਇਹਨਾਂ ਦਾ ਕੇਜ ਬਣਾਵਾਂਗੇ ਆਪਾਂ, ਜਿਹਦੇ 'ਚ ਵਧੀਆ ਰਹਿ ਸਕਣ। ਤੇ ਆ ਵੀ ਆਪਣੀਆਂ ਵੱਡੀਆਂ ਕਬੂਤਰੀਆਂ ਬੈਠੀਆਂ ਬੂਠੀਆਂ ਇੱਧਰ, ਇਹ ਵੀ ਬਸ ਇੱਕ ਦੋ ਦਿਨਾਂ ਤੱਕ ਆਪਾਂ ਜੋੜੇ ਜੋੜੇ ਇਹਨਾਂ ਚੋਂ ਕੱਢ ਕੇ ਲਾਉਣੀਆਂ ਕਬੂਤਰੀਆਂ। ਹੁਣ ਇਹਨਾਂ ਦੇ ਦੁਆਲੇ ਹੀ ਆ ਬਾਈ, ਬਸ ਇੱਦਾਂ ਜਿੰਨਾ ਵੀ ਟਾਈਮ ਮਿਲਿਆ ਕਰੂਗਾ ਉਹ ਵੀ ਚੱਕਾਂ ਬਾਈ, ਹੁਣੇ ਆਇਆ ਹੀ ਆ, ਉਹ ਵੀ ਨਹੀਂ ਲਾਇਆ ਰਾਤ ਦਾ, ਠੀਕ ਆ। ਛਤਰੀਆਂ ਛੁਤਰੀਆਂ ਲੰਮੇ ਪਾਈਆਂ ਸੀ ਥੱਲੇ ਮੈਂ, ਤੇ ਹਨੇਰੀ ਨਾਲ ਬਾਈ ਕਈ ਵੇਲੇ ਹੋ ਜਾਂਦਾ ਕੰਮ ਹਨਾ, ਇੱਕ ਲਾਉਣਾ ਭੁੱਲ ਗਿਆ ਸੀ ਰਾਤੀ, ਤੇ ਇੱਕ ਤਾਂ ਚਲੋ ਮੈਂ ਲਾ ਗਿਆ ਸੀਗਾ। ਤੇ ਆ ਵੀ ਕਬੂਤਰੀ ਬਾਈ ਜੋੜੇ ਲਾਉਣੀ ਆ ਆਹ ਵਾਲੀ, ਠੀਕ ਆ, ਇਹ ਵੀ ਲਾ ਦੇਣੀ ਬਾਈ ਹੁਣ ਕਬੂ- ਜੋੜੇ। ਤੇ ਆ ਵੀ ਜੋੜੇ ਲਾਉਣੀ ਆ ਆਹ ਕਾਲੇ ਢਿੱਡ ਵਾਲੀ, ਠੀਕ ਆ। ਤੇ ਆਹ ਪੱਠੀ ਕਿਹੜੀ ਆ ਬਾਈ, ਆਹ ਵੀ ਲਾਉਣੀ ਜੋੜੇ ਬਾਈ, ਠੀਕ ਆ। ਇਹ ਚਿੱਟੀ ਕਾਲੀ ਦੀ ਆ ਨਾ, ਹਾਂ ਚਿੱਟੀ ਕਾਲੀ ਦੀ, ਇਹ ਵੀ ਜੋੜੇ ਲਾਉਣੇ ਆ ਬਾਈ। ਤੇ ਹੋਰ ਬਾਈ ਇਹਨਾਂ 'ਚੋਂ ਜਿਹੜੀਆਂ ਲਾਉਣ ਵਾਲੀਆਂ ਜੋੜੇ, ਆਹ ਵੀ ਲਾਉਣੀ ਆ, ਆਹ ਕਾਲੇ ਸਿਰ ਵਾਲੀ ਨਾ, ਇਹ ਵੀ ਲਾਉਣੀ ਆ। ਚਲੋ ਆਹ ਤਾਂ ਲੱਗੇ ਜੋੜੇ ਜਿਹੜੇ ਆਪਾਂ ਇਹ ਛੱਡ ਹੀ ਦੇਣੇ ਇੱਦਾਂ ਜੋੜੇ ਹਨਾ। ਇਹਨਾਂ ਮੈਂ ਹੁਣ ਹੋਰ ਕਬੂਤਰ ਲਾਉਣਾ, ਦੇਖੀਏ ਕਬੂਤਰੀ ਚ ਨੁਕਸ ਹੀ ਆ ਕਬੂਤਰ ਚ, ਹੁਣ ਪਤਾ ਲੱਗ ਜਾਣਾ ਆਪਾਂ ਨੂੰ, ਫੇਰ ਉਹਨਾਂ ਦਾ ਉਸ ਹਿਸਾਬ ਨਾਲ ਇਲਾਜ ਕਰਾਂਗੇ ਬਾਈ ਉੱਦਾਂ ਦਾ, ਠੀਕ ਆ। ਤੇ ਆਹ ਵੀ ਕਬੂਤਰੀ ਉੱਦਾਂ ਮੈਂ ਜੋੜੇ ਲਾਉਣੀ ਸੀ, ਚਲੋ ਡੰਡੇ ਵਾਲੇ ਦੀ ਜਿਹੜਾ ਰੱਤਾ ਦਿਖਾਇਆ ਨਾ ਸੱਚ ਆਹ ਤੁਹਾਨੂੰ, ਆਹ ਦੇਖੋ ਬਾਈ ਜਿਹੜੀ ਕੌਫੀ ਰੰਗਰ, ਇੱਕ, ਇੱਕ ਕੌਫੀ ਰੰਗ ਦੀ ਤੁਹਾਨੂੰ ਦਿਖਾਤੀ ਮੈਂ, ਜਿਹੜੀ ਛਾਂ ਨਾਲ ਲੱਗੀ ਆ, ਠੀਕ ਆ। ਦੋ ਰੱਤੇ ਦਿਖਾ ਤੇ ਇੱਕ ਕਾਲਾ ਚੀਨਾ ਜਿਹਾ ਦਿਖਾਤਾ ਨਾ ਭੂਰਾ ਜਿਹਾ, ਇੱਕ ਆਹ ਦੇਖੋ ਬਾਈ ਉਹ ਵੀ ਲਾਲ ਚੀਨਿਆਂ 'ਚ ਹੀ ਆ ਜਾਂਦਾ, ਇੱਕ ਆਹ ਵੇਖੋ ਰੰਗ। ਹੁਣ ਇਹਨਾਂ ਇੱਦਾਂ ਦੇ ਰੰਗ ਕੱਢਣੇ ਆ, ਤੇ ਜਿਹੜੇ ਬਾਈ ਇੱਦਾਂ ਦੇ ਰੰਗ ਕੱਢਦੇ ਸਿਰਾ ਹੀ ਹੁੰਦਾ ਜਿਹੜਾ ਕੱਢਣੀ ਤੀਜੀ ਚੌਥੀ ਝੋਲੀ ਜਾ ਕੇ ਇਹਨਾਂ ਨੇ ਆਹ ਵਾਲੀ, ਪਹਿਲਾਂ ਉੱਦਾਂ ਦੇ ਕੱਢਣੇ ਆ, ਲਾਲ ਲੂਲ ਜੇ ਕੱਢ ਕੇ ਜਾਂ ਕਿੱਦਾਂ ਦੇ ਵੀ, ਫੇਰ ਕੱਢਣੇ ਇੱਦਾਂ ਦੇ ਟੋਪੀਆਂ ਵਾਲੇ ਬਾਈ, ਜਿੱਦਾਂ ਆਹ ਬੈਠੀ ਆ ਦੇਖੋ। ਹੁਣ ਇੱਦਾਂ ਦੇ ਜੋੜਾ ਆਊਗਾ ਇੱਦਾਂ ਦਾ ਬੱਚਿਆਂ ਦਾ। ਬਾਕੀ ਤੁਸੀਂ ਆਪ ਹੀ ਦੇਖ ਲੈਣਾ ਵੀ ਕਿੱਦਾਂ ਦੀਆਂ ਚੀਜ਼ਾਂ ਇਹ। ਇੱਕ ਬਾਈ ਜਿੱਦਾਂ ਹੁਣ ਰੇਸ਼ਾ ਰੂਸ਼ਾ ਜਿਹਾ ਦਿਨਾਂ 'ਚ ਹੋਣ ਡਿਆ, ਮੂੰਹ ਮਾ ਪੱਕ ਜਾਂਦੇ ਜਾਂ ਰੇਸ਼ਾ ਨਾਸਾਂ ਨੂਸਾਂ ਜਾਮ ਹੁੰਦੀਆਂ ਨਾ, ਕਬੂਤਰਾਂ ਦਾ ਨੱਕ ਨੁੱਕ ਜਾਮ ਹੋ ਗਿਆ, ਆਹ ਗੋਲੀ ਆ ਬਾਈ। ਤੇ ਇਹ ਕੋਈ ਮਹਿੰਗੀ ਵੀ ਹੈ ਨਹੀਂ ਬਾਈ, ਠੀਕ ਆ, ਸੱਤਰ ਅੱਸੀ ਰੁਪਏ ਦੀ ਗੋਲੀ ਆ, ਠੀਕ ਆ, ਪੱਤਾ ਆ ਮਤਲਬ ਇਹਦਾ ਬਾਈ। ਚੌਥਾ ਹਿੱਸਾ, ਤਿੰਨ ਚਾਰ ਹਿੱਸੇ ਕਰ ਲੈਣੇ ਇਹਦੇ, ਸਵੇਰੇ ਸ਼ਾਮ ਬਾਈ, ਮਤਲਬ ਦੋ ਦਿਨਾਂ 'ਚ ਆਪਾਂ ਇੱਕ ਗੋਲੀ ਦੇਣੀ ਆ ਆਹ ਵਾਲੀ, ਚਾਰ ਹਿੱਸੇ ਕਰਕੇ ਦੋ ਦਿਨਾਂ 'ਚ ਦੇਣੀ, ਸਵੇਰੇ ਸ਼ਾਮ ਮਤਲਬ ਅੱਧਾ ਅੱਧਾ ਤੇ ਦੂਜਾ ਚੌਥਾ ਚੌਥਾ ਫੇਰ ਦੇ ਦੇਣਾ ਇੱਦਾਂ, ਠੀਕ ਆ। ਇਹਨਾਂ ਜਮਾਂ ਬਾਈ ਸੈੱਟ ਹੋ ਜਾਣਗੇ, ਰੇਸ਼ਾ ਰੂਸ਼ਾ ਐਂ ਚੱਕਿਆ ਜਾਂਦਾ ਬਈ ਆਹ ਗੋਲੀ ਨਾਲ। ਤੇ ਕਈ ਬਾਈਆਂ ਦੇ ਹਨਾ ਵੀ ਆਪਾਂ ਨੂੰ ਜਿੱਦਾਂ ਮਤਲਬ ਆਪਾਂ ਆਂਡਿਆਂ ਤੋਂ ਪੁੱਛਦੇ ਬਾਈ, ਸਾਰੇ ਮੈਨੂੰ ਇਹੀ ਕਮੈਂਟ ਬਾਈ ਸੌ ਪਰਸੈਂਟ ਚ ਬਾਈ ਦੇਖੋ ਸੌ ਪਰਸੈਂਟ ਦਾ ਤਾਂ ਬੰਦੇ ਦੀ ਗਾਰੰਟੀ ਹੈ ਨਹੀਂ, ਠੀਕ ਆ। ਬਾਕੀ ਬਾਈ ਚੱਲਦੀਆਂ ਸਾਰੀਆਂ ਆਂਡਿਆਂ ਤੋਂ, ਠੀਕ ਆ। ਇੱਕ ਚੀਜ਼ ਨੋਟ ਕਰਨੀ ਆ, ਜਦੋਂ ਆਪਾਂ ਆਂਡਿਆਂ ਦੀ ਦਵਾਈ ਦੇਣ ਲੱਗ ਪਏ ਨਾ, ਪੰਜ ਦਿਨ ਦਸ ਦਿਨ ਦੇ ਲਈ, ਜਿਹੜੀ ਕਬੂਤਰੀ ਨੇ ਇੱਥੇ ਤੁਹਾਨੂੰ ਲੱਗੂਗਾ ਜਿਹਦਾ ਪਾਣੀ ਜਿਹਾ ਭਰਿਆ ਨਹੀਂ ਤਾਂ ਫੁੱਲਣ ਲੱਗ ਪਈ, ਉਹ ਕਬੂਤਰੀ ਬਾਈ ਚੱਲਣ ਦੇ ਚਾਂਸ ਹੈ ਨਹੀਂ, ਠੀਕ ਆ। ਉਹਦੀ ਮਿਹਨਤ ਬਹੁਤ ਕਰਨੀ ਪੈਣੀ, ਉਹਦਾ ਪ੍ਰੋਸੀਜਰ ਹੋਰ ਹਿਸਾਬ ਨਾਲ ਮੈਡੀਕਲ ਦੇ ਸਿਰ 'ਤੇ ਚੱਲ ਜਾਣਾ ਸਾਰਾ ਹੀ, ਉਹ ਦੇਸੀ ਚੋਂ ਨਿਕਲ ਜਾਣਾ। ਉਹ ਵੀ ਦੱਸਾਂਗੇ ਥੋੜ੍ਹੇ ਚਿਰਾਂ ਬਾਅਦ, ਉਹ ਵੀ ਕਰਾਂਗੇ ਗੱਲਬਾਤ, ਠੀਕ ਆ। ਜਿਹੜੀ ਮਤਲਬ ਪਾਣੀ ਭਰਨ ਲੱਗ ਪੈਂਦਾ ਹੈ ਨਾ ਆਂਡੇ ਵਾਲੀ ਥੈਲੀ ਦੇ ਵਿੱਚ, ਅਤੇ ਉਹਦਾ ਵੀ ਆਪਾਂ ਅਲੱਗ ਕਰਾਂਗੇ। ਬਾਕੀ ਜੇ ਜਿਹੜੀ ਇੱਥੇ ਪਾਣੀ ਨਹੀਂ ਲੈਂਦੀ ਪਈ, ਝੋਲੀ ਭਾਰੀ ਪਿੱਛੋਂ ਨਹੀਂ ਕਰਦੀ ਪਈ ਨਾ, ਪਾਣੀ ਪੂਣੀ ਨਹੀਂ ਭਰਦਾ ਕੁਛ ਵੀ, ਇੱਦਾਂ ਸਹੀ ਨੋਰਮਲ ਕਬੂਤਰੀ ਬਣਨ ਲੱਗ ਪਈ ਆ ਤੁਹਾਡੀ, ਸਮਝ ਲਓ ਕਿ ਬਾਈ ਉਹ ਵੀਹ ਤੋਂ ਪੱਚੀ ਦਿਨ ਦੇ ਵਿੱਚ ਵਿੱਚ ਜੋੜਾ ਲਾ ਦਿਓ। ਇੱਕ ਮਹੀਨੇ ਦਾ ਕੋਰਸ ਕਰਨਾ ਆਪਾਂ ਇਹ, ਇੱਕ ਮਹੀਨਾ ਲਗਾਤਾਰ ਈਵੀਓਨ ਦਾ ਕੈਪਸੂਲ ਅਤੇ ਇੱਕ ਇੱਕ ਗੋਲੀ, ਇੱਕ ਸਵੇਰੇ ਇੱਕ ਸ਼ਾਮੀ, ਜਿੱਦਾਂ ਆਪਾਂ ਉਹ ਦਿੰਦੇ ਸੀ ਹੈ ਨਾ, ਜਿਹੜੀ ਆਪਾਂ ਬਣਾਈਆਂ ਆ ਆਂਡਿਆਂ ਬੰਦ ਤੋਂ, ਉਹ ਦੇਈ ਜਾਣੀ ਬਾਈ, ਜਮਾਂ ਕਬੂਤਰ ਉਹ ਚੱਲਣਗੇ, ਜਮਾਂ ਕਬੂਤਰੀਆਂ ਉਹ ਕਬੂਤਰੀਆਂ ਚੱਲਣਗੀਆਂ ਆਂਡਿਆਂ ਤੋਂ। ਅਤੇ ਆਹ ਜਿਹੜੀ ਕਬੂਤਰੀ ਆ ਬਾਈ, ਡੱਬੀ ਕਬੂਤਰੀ ਆ ਆਪਣੀ, ਇਹ ਡੱਬੀ ਸੀਗੀ ਮਤਲਬ, ਹੁਣ ਤਾਂ ਲਾਲ ਚੀਨੀ ਜੀ ਹੋ ਗਈ। ਇਹ ਬਾਈ ਉਹ ਕਬੂਤਰ ਆ ਜਿੱਦਾਂ ਆਪਾਂ ਕਈ ਵਾਰ ਤਾਂ ਤੁਸੀਂ ਦੇਖਦੇ ਹੋਣੇ ਇੰਟਰਵਿਊਆਂ ਦੇ ਵਿੱਚ ਵੀ ਕਈ ਭਰਾ ਦੱਸਦੇ ਆ ਨਾ, ਜਿਹਨਾਂ ਕੋਲ ਪੁਰਾਣੀਆਂ ਨਸਲਾਂ ਪਈਆਂ ਬਾਈ, ਪਹਿਲਾਂ ਡੱਬੇ ਹੁੰਦੇ ਆ ਸਾਲ ਕੁ ਬਾਅਦ। ਇਹ ਬਾਈ ਐਤਕੀ ਦੂਜੇ ਸਾਲ ਦੀ ਪੱਠੀ ਆ ਨਾ, ਪਹਿਲਾਂ ਇਹ ਉੱਤੋਂ ਡੱਬੀ ਸੀ ਬਾਈ, ਕਲੀਆਂ ਝੜ ਕੇ ਦਸ ਪਰ ਸਾਫ਼ ਹੋ ਕੇ ਝਾੜ ਝੂੜੇ ਪੈ ਗਏ, ਇਹਨੇ ਆਪਣਾ ਰੰਗ ਕੱਢਿਆ ਸੀ, ਉੱਪਰੋਂ ਡੱਬੀ ਸੀਗੀ, ਠੀਕ ਆ, ਬਾਕੀ ਇਹ ਚਿੱਟੀ ਸੀ। ਹੁਣ ਇਹਨੇ ਕੀਤਾ ਬਾਈ ਇਸ ਸਾਲ ਝਾੜੇ ਪਈ, ਜਦੋਂ ਹੁਣ ਕਲੀਆਂ ਕੁਲੀਆਂ ਸਿੱਟ ਕੇ ਦੁਬਾਰਾ ਸਾਰ ਹੋਈ ਆ ਨਾ, ਹੁਣ ਇਹ ਉੱਪਰੋਂ ਵੀ ਬਾਈ ਸਾਫ਼ ਹੋ ਗਈ ਆ, ਦੇਖੋ ਇੱਦਾਂ ਇਹ ਉੱਤੋਂ ਵੀ ਸਾਫ਼ ਹੋ ਗਈ, ਐਦਾਂ ਦੀ ਸੀ ਬਾਈ ਸਾਰੀ ਜਮਾਂ ਹੀ, ਉੱਪਰ ਗੂੜੀ ਸੀ ਮਤਲਬ, ਠੀਕ ਆ। ਅੱਖ ਵੀ ਜਿਹੜੀ ਇਹਦੀ ਅੱਖ ਸੀ ਬਾਈ, ਕਾਲੀ ਅੱਖ ਸੀਗੀ ਇਹ ਇਸ ਕਬੂਤਰੀ ਦੀ। ਤੇ ਤੁਹਾਨੂੰ ਮੈਂ ਕਾਲੀ ਤੋਂ ਹੁਣ ਦੱਸਦਾ ਕਿੱਦਾਂ ਦੀ ਹੋ ਗਈ ਆ। ਉਹ ਕਾਲਾ ਮਾੜਾ ਜਿਹਾ ਰਹਿ ਗਿਆ, ਮਾੜਾ ਜਿਹਾ ਰਹਿ ਗਿਆ ਕਾਲਾਪਨ ਅੱਖ ਦੇ ਵਿੱਚ, ਚਿੱਟੀ ਅੱਖ ਪਿਓਰ ਚਿੱਟੀ ਹੋ ਗਈ। ਪਹਿਲਾਂ ਮਾੜਾ ਜਿਹਾ ਟੱਕ ਦਿਖਾਉਂਦੀ ਸੀ ਇਹ, ਹਲਕਾ ਜਿਹਾ ਚਿੱਟਾ ਚਿੱਟਾ, ਤੇ ਇਸ ਵਾਲੇ ਨੇ ਬਾਈ ਜਮਾਂ ਹੀ ਚਿੱਟੀਆਂ ਕਰਤੀਆਂ ਅੱਖਾਂ ਇਹ ਪੱਠੀ ਨੇ ਆਪਣੀ ਨੇ, ਆਹ ਵਾਲੀ ਨੇ।
ਇਹਦੇ ਬੱਚੇ ਵੀ ਬਾਈ, ਇਹਦੇ ਭਾਈ ਭੈਣ ਜਿਹੜੇ ਇਹਦੇ ਭਾਈ ਭੈਣ ਆ ਇਹ ਵਾਲੇ Kabootar ਮਤਲਬ ਬਾਈ ਜਮਾਂ ਸਿਰਾ ਲਾਉਂਦੇ ਬਾਜ਼ੀਆਂ ਤੇ, ਉੜਦੇ ਵੀ ਰੱਬ 'ਚ ਖੜ ਕੇ ਆ, ਚੈੱਕ ਹੁੰਦੇ ਰਹਿੰਦੇ ਆ, ਬਸ ਅੱਧ ਘਾਟ 'ਚ ਆਉਣਾ ਉੱਥੋਂ ਹੀ ਮੁੜ ਜਾਣਾ। ਇਹ ਨਹੀਂ ਕਿ ਬਾਈ ਕਬੂਤਰਾਂ ਕੋਲ ਲਿਟੀ ਜਾਣਾ, ਲੈ ਆਉਣਾ ਤੇ ਕਿਆ ਕੇ ਬਹਿਣਾ ਹੀ ਆ ਬਸ। ਲਟਣ ਲੁੱਟਣ ਵਾਲਾ ਇਹਨਾਂ 'ਚ ਚੀੜ ਚੂੜ ਹੈ ਨਹੀਂ ਕਬੂਤਰਾਂ 'ਚ, ਜਿਹੜੇ ਇਹ ਵਾਲੇ Kabootar ਨਾ। ਪਹਿਲੀ ਗੱਲ ਬਾਈ ਤੰਗ ਹੁੰਦੇ ਹੀ ਨਹੀਂ Kabootar ਇਹ, ਘਰੇ ਬਹੁਤ ਆਵੇ ਇਹ ਨਹੀਂ ਉੱਚੇ ਖੜ ਕੇ ਉੜਨਾ, ਠੀਕ ਆ, ਸ਼ਾਮਾਂ ਤੱਕ ਉੱਡਣ ਜਿੱਦਾਂ ਮਰਜ਼ੀ ਉੱਡਣ, ਇਹਨਾਂ ਨੇ ਉੱਚੇ ਖੜ ਕੇ ਉੱਡਣਾ, ਜਦੋਂ ਬਹਿਣਾ ਬਾਈ ਆ ਕੇ ਬਹਿਣਾ ਹੀ ਆ। ਇਹ ਕਬੂਤਰਾਂ ਨੇ ਜੋ ਮਰਜ਼ੀ ਕਰਕੇ ਦੇਖ ਲਿਆ, ਇਹਨਾਂ ਦਾ ਪਾਣੀ ਧਾਣੀ ਚੇਂਜ ਕਰਕੇ ਇੱਧਰ ਉੱਧਰ ਕਰਕੇ ਵੀ ਦੇਖ ਲਿਆ ਨਾ। ਇਹ Kabootar ਤਾਂ ਕਰਕੇ ਐਤਕੀ ਮੈਂ ਘੱਟ ਬਣਾਏ ਸੀ Kabootar ਇਹ ਤੇ, ਪਰ ਹੁਣ ਲਾਉਣਾ ਆਪਾਂ ਇਹਦੇ ਮਾਂ ਪਿਓ ਦਾ ਫੇਰ ਦੁਬਾਰਾ ਜੋੜਾ। ਹੁਣ ਲਾ ਕੇ ਮੂਹਰੇ ਜਾਲੀ ਜੀ ਚੱਕੀ ਮੈਂ ਤੇ ਉਹਦਾ ਹਵਾ ਕਰੋਸ ਹੁੰਦੀ ਆ ਗੁੰਮੇ ਗੁੰਮੇ ਵਾਲਾ, ਕੋਈ ਚੱਕਰ ਨਹੀਂ। ਮੈਂ ਸਵੇਰ ਦਾ ਕੋਠੇ ਤੇ ਆਇਆ ਨਹੀਂ ਬਾਈ, ਹੁਣ ਢਾਈ ਤਿੰਨ ਤਿੰਨ ਵੱਜ ਗਏ ਸੀ ਜਦੋਂ ਮੈਂ ਕੋਠੇ ਤੇ ਆਇਆ ਸੀ। ਹੁਣ ਤਾਂ ਚਲੋ ਵੀਡੀਓ ਕਾਫੀ ਟਾਈਮ ਤੁਸੀਂ ਦੇਖ ਵੀ ਲਈ, ਪਿੱਛੇ ਵੀਡੀਓ ਜਿਹੜੀ ਪੰਜ ਸੱਤ ਮਿੰਟ ਦੀ ਦੱਸਦੀ ਆਪਾਂ ਬਣਾਈ ਆ ਨਾ, ਤੇ ਬਣਾਈ ਜਾਂਦੇ ਆ। ਤੇ ਹੁਣ ਹੀ ਮਤਲਬ ਦਸ ਪੰਦਰਾਂ ਮਿੰਟ ਪਹਿਲਾਂ ਹੀ ਆ ਕੇ ਲਾਇਆ ਇਹਨਾਂ ਦਾ, ਹੁਣ ਸਾਢੇ ਕੁ ਤਿੰਨ ਹੋ ਗਏ, ਤਿੰਨ ਕੁ ਵਜੇ ਆਇਆ ਸੀ ਮੈਂ ਕੋਠੇ ਦੇ ਉੱਤੇ। ਤੇ ਬਾਕੀ ਜਿਹੜੀਆਂ ਤਾਂ ਗੱਲਾਂ ਬਾਤਾਂ ਉਹ ਸ਼ੇਅਰ ਸ਼ੁਰੂ ਕਰੀ ਜਾਂਦਾ ਮੈਂ। ਆ ਵੀ Kabootar ਬਾਈ ਜੋੜੇ ਲਾਉਣਾ ਆ, ਠੀਕ ਆ। ਇਹਨਾਂ ਚੋਂ ਜਿਨ੍ਹਾਂ ਜਿਨ੍ਹਾਂ ਨੂੰ ਆਪਾਂ ਉਦਣ ਮਤਲਬ ਦੀ ਗੋਲੀ ਲਾਈ ਸੀਗੀ ਉਹ ਲਾਉਣੇ ਆ ਬਾਈ, ਠੀਕ ਆ। ਆਹ ਤਾਂ Kabootar ਛੱਡ ਲੈਣੇ ਮੈਂ ਬਾਈ, ਇਹਦੀ ਜਿਹੜੀ ਮਾਂ ਆ ਨਾ ਉਹ ਲਾ ਦੇਣੀ ਆਪਾਂ, ਫੇਰ ਦੁਬਾਰਾ ਜੋੜਾ ਲਾ ਦੇਣਾ। ਤੇ ਜਦੋਂ ਹੀ ਬਸ ਝੋਲੀ ਕੱਢਤੀ ਸਮਝ ਲਓ ਇਹ ਫੇਰ ਬੱਚੇ ਦੋਨੇ ਤਿਆਰ ਆ। ਜੇ ਉਹਨੇ ਮਤਲਬ ਝੋਲੀ ਲੇਟ ਕੱਢੀ ਫੇਰ ਮੈਂ ਰੋਕ ਲੈਣੇ ਆ, ਜੇ ਉਹ ਬੱਚੇ ਛੱਡਣ ਯੋਗ ਨਾ ਹੋਏ ਨਾ, ਕਿਉਂਕਿ ਫੇਰ ਬੰਦਾ ਰੋਕ ਸਕਦਾ ਨਾ ਗਾਂਹ ਜਾ ਕੇ। ਤੁਹਾਨੂੰ ਪਤਾ ਵੀ ਸੀਜ਼ਨ ਵੀ ਓਨਾ ਕੁ ਅੱਗੇ ਹੁਣ ਟਾਈਮ ਵੀ ਓਨਾ ਕੁ ਰਹਿ ਗਿਆ ਆ। ਦਸ ਪਰ ਸਾਫ਼ ਹੋਊਗੇ ਪ੍ਰੋਪਰ, ਦਸ ਪਰ ਆਪ ਸਾਫ਼ ਹੋਏ ਹੋਣ ਫੇਰ ਹੀ Kabootar ਜ਼ੋਰ ਮਾਰਦੇ ਆ। ਜਦੋਂ ਆਪਾਂ ਪੱਟ ਪੁੱਟ ਕੇ ਵੀ ਕਰਦੇ ਉਹ ਗੱਲ ਬਾਤ ਨਹੀਂ, ਨਿਆਣ ਨਿਆਣਪੁਣਾ ਰਹਿੰਦਾ ਹੀ ਆ ਜਾਨਵਰਾਂ 'ਚ। ਜਿੱਦਾਂ ਹੁਣ ਆਹ ਵੱਡੇ Kabootar ਆ ਜਮਾਂ ਪਿਛਲੇ ਸਾਲ ਦੇ ਪੂਰੇ, ਮੈਂ ਕਿਹਾ ਬਾਈ ਚਿੱਬ ਕੱਢਣਗੇ ਇਹ Kabootar, ਠੀਕ ਆ। ਜਦੋਂ ਆਪਾਂ ਪੱਟ ਪੁੱਟ ਕੇ ਦਸ ਪਰ ਸਾਫ਼ ਕਰਦੇ ਆ ਕਿਤੇ ਨਾ ਕਿਤੇ ਬਾਈ ਉਹ ਨਿਆਣਪੁਣਾ ਉਹਨਾਂ 'ਚ ਰਹਿੰਦਾ ਹੀ ਆ, ਠੀਕ ਆ, ਕਬੂਤਰਾਂ ਦੇ ਵਿੱਚ। ਤੇ ਆਹ ਤਾਂ ਚਲੋ ਡੱਬੇ ਦਾ ਭਰਾ ਆ ਜਿਹੜਾ ਸ਼ਾਹ ਅੱਖਾਂ, ਇਹ ਤਾਂ ਆਪਾਂ ਜੋੜੇ ਲਾ ਲੈਣਾ ਬਾਈ। ਆਪਣੇ ਕੋਲ ਤਿੰਨ ਬੱਚੇ ਹੈਗੇ ਇਹ ਹਨਾ, ਇੱਕ ਤਾਂ ਬੜਲੇ ਵਾਲੀ ਨਾਲ ਲੱਗਾ ਹੋਇਆ, ਇੱਕ ਡੱਬਾ ਆ ਤੇ ਤੀਜਾ ਆ। ਤੇ ਜਿਹੜਾ ਬੜਲੇ ਵਾਲੀ ਨਾਲ ਹੁਣ ਐਤਕੀ ਲੱਗਾ ਹੋਇਆ ਇਹਨਾਂ ਦਾ ਭਾਈ ਜਿਹੜਾ, ਉਹਨਾਂ ਦਾ ਹੀ ਪੁੱਤ ਬਾਈ ਆ ਆ। ਜਿਹੜਾ ਬੜਲੇ ਵਾਲੀ ਦਾ Kabootar ਲੱਗਾ ਨਾ ਉਹਦਾ ਪੁੱਤ, ਤੇ ਗਾਂਹ ਬੜਲੇ ਵਾਲੀ ਨੇ ਵੀ ਇਦਾਂ ਦੇ ਬੱਚੇ ਕੱਢੇ ਆ ਮੱਠੇ ਜਿਹੇ ਬਾਈ। ਇਹਨਾਂ ਦੀ ਖਾਸੀਅਤ ਬਾਈ ਕਬੂਤਰਾਂ ਦੀ ਜਿਹੜੇ ਆਹ ਵਾਲੇ ਆ, ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਣਾ, ਤੁਸੀਂ ਪਹਿਲਾਂ ਵੀ ਇੱਥੇ ਹੁਣ ਦੇਖ ਵੀ ਪਈ ਹੋਣੀ ਆ, ਬਿੱਠ ਦੇ ਉੱਤੇ ਨਾ ਚਿੱਟਾ ਦਾ ਕੱਢਦੇ ਆ ਇਹ Kabootar ਜਿਹੜੇ ਆ ਡੱਬੇ ਆ ਨਾ। ਆ ਹੁਣ ਇਹਨੂੰ ਮਾੜਾ ਜਿਹਾ ਸਿੱਧਾ ਪੱਧਰਾ ਜਿਹਾ ਹੋਣ ਦਿਓ, ਮੈਂ ਤੁਹਾਨੂੰ ਦਿਖਾਉਣਾ। ਤੇ ਆ ਆ ਗਿਆ, ਆਹ ਦੇਖੋ ਜਿੱਦਾਂ ਪਿੱਛੇ ਸਾਈਡ ਤੇ ਪਿੱਠ ਦੇ ਉੱਤੇ ਚਿੱਟਾ ਜਿਹਾ ਕੱਢਦੇ ਆ, ਦੇਖੋ ਇਹ ਸਾਰੇ Kabootar ਕੱਢਣਗੇ ਬਾਈ। ਜਿਹੜੇ ਰੱਤੇ ਰੁੱਤੇ ਕੱਢਦੇ ਆ ਨਾ ਰੱਤੇ, ਇਹ ਸਾਰੇ ਲੋਸ ਬਾਈ ਪਿੱਛੇ ਮਾੜੀ ਜੀ ਲੋਸ ਤਾਂ ਹੋਰ ਚੀਜ਼ ਹੋ ਜਾਂਦੀ ਨਾ, ਬਿੱਠ ਵਾਲੀ ਜਗ੍ਹਾ ਚਿੱਟੀ ਕੱਢਦੇ ਆ। ਆਹ ਜਿੱਦਾਂ ਇਹਦੀ ਹੈਗੀ ਆ, ਆਹ ਦੇਖੋ ਇੰਨੀ ਕੁ ਇਹਨਾਂ ਨੇ ਚਿੱਟੀ ਕੱਢਣੀ ਆ ਇੱਥੇ। ਇਹਨਾਂ ਕਬੂਤਰਾਂ ਦੀ ਇਹ ਨਿਸ਼ਾਨੀ ਆ ਬਾਈ। ਰੱਤੇ ਰੁੱਤੇ ਤਾਂ ਇਹਨਾਂ ਦੇ ਹੁਣ ਬਾਈ ਭਾਵੇਂ ਦਸ ਸਾਲ ਵੀ ਮੇਰੀਆਂ ਅੱਖਾਂ ਤੋਂ ਦੂਰ ਰਹੇ ਹੋਣਾ, ਝੱਟੋ ਝੱਟ ਪਛਾਣੇ ਜਾਂਦੇ ਇਹ ਵਾਲੇ Kabootar. ਤੇ Kabootar ਸਿਆਣੇ ਵੀ ਬਹੁਤ ਆ ਬਾਈ, ਪੱਧਰੇ ਉੱਡਦੇ ਆ ਨੀਵੇਂ ਨੀਵੇਂ, ਕੋਈ ਰੱਬ 'ਚ ਨਹੀਂ ਜਾਂਦੇ, ਕੁਛ ਨਹੀਂ, ਪੱਧਰੇ ਉੱਡਣਾ ਇਹਨਾਂ ਕਬੂਤਰਾਂ ਨੇ।
ਹਾਂਜੀ ਬਾਬਿਓ, ਕੀ ਹਾਲ ਚਾਲ ਆ? ਤੇ ਲਓ ਬਾਬਿਓ, ਤੁਹਾਡੇ ਕਮੈਂਟਾਂ ਦੇ ਜਵਾਬ ਦਈਏ। ਤੇ ਕੰਮ ਇਦਾਂ ਹੀ ਬਸ ਭੱਜ ਸੁਭਾਜੀ ਚੱਲੀ ਜਾਂਦਾ, ਠੀਕ ਆ। ਤੇ ਕਿਉਂਕਿ ਕੰਮ ਨਹੀਂ ਮੁੱਕਦੇ ਤੇ ਬਾਈ ਬੰਦਾ ਮੁੱਕ ਜਾਂਦਾ, ਠੀਕ ਹੈ। ਕੰਮ ਤਾਂ ਸਾਰੀ ਜ਼ਿੰਦਗੀ ਇਦਾਂ ਹੀ ਚੱਲਦੇ ਹੀ ਰਹਿਣੇ ਆ, ਠੀਕ ਹੈ। ਤੇ ਕਰੀ ਜਾਂਦੇ ਆ, ਕੋਈ ਚੱਕਰ ਨਹੀਂ ਬਾਈ। ਤੇ ਜਿੱਦਾਂ ਵੀ ਟਾਈਮ ਟੂਮ ਨਿਕਲਦਾ ਆਪਾਂ ਵੀਡੀਓ ਬਣਾਇਆ ਕਰਾਂਗੇ। ਨਾਗੇ ਪਾਉਣ ਨਾਲੋਂ ਛੋਟੀ ਵੀਡੀਓ ਪਾ ਦਿਆਂਗੇ, ਕੋਈ ਗੱਲ ਨਹੀਂ, ਪਰ ਨਾਗਾ ਨਹੀਂ ਪਾਇਆ ਕਰਨਾ ਆਪਾਂ, ਠੀਕ ਆ। ਤੇ ਕਿਉਂਕਿ ਮੈਨੂੰ ਵੀ ਦੀ ਹੁੰਦਾ ਵੀ ਬਾਈ ਇੰਤਜ਼ਾਰ ਕਰਦੇ ਹੁੰਦੇ ਵੀਡੀਓ ਦਾ, ਹਨਾ। ਤੇ ਆਪਾਂ ਜਿਸ ਦਿਨ ਨਾ ਪਾਈਏ ਤੇ ਫਿਰ ਇਦਾਂ ਲੱਗਦਾ ਵੀ ਯਾਰ ਅੱਜ ਖਰੇ ਕੋਈ ਕੰਮ ਹੀ ਨਹੀਂ ਕੀਤਾ ਜਿੱਦਣ ਵੀਡੀਓ ਨਾ ਪਾਈਏ, ਕਿਉਂਕਿ ਆਦਤ ਜੀ ਬਣ ਗਈ ਇੱਕ, ਹਨਾ। ਤੇ ਚਲੋ ਬਾਈ ਕਮੈਂਟਾਂ ਦੇ ਜਵਾਬ ਦਈਏ, ਠੀਕ ਆ। ਤੇ ਇੱਕ ਬਾਈ ਦਾ ਕਮੈਂਟ ਆਇਆ ਸੀ, ਬਾਈ ਕਹਿੰਦਾ ਵੀ ਮੈਂ ਪਹਿਲਾਂ ਵੀ ਪੁੱਛਿਆ ਸੀਗਾ ਵੀ ਤੁਸੀਂ ਦੱਸਿਆ ਨਹੀਂ, ਹਨਾ, ਵੀ ਜਿਹੜੇ ਆਪਾਂ ਬੱਚੇ ਉਡਾ ਕੇ ਬੰਦ ਕਰ ਲਏ ਆ ਤੇ ਉਹਨਾਂ ਨੂੰ ਮਲੱਪਾਂ ਦੀ ਦਵਾਈ ਲਾ ਦਈਏ। ਹਾਂ ਬਾਈ, ਲਾਉਣੀ ਸੀ, ਉਹ ਲਾਉਣੀ ਹੁੰਦੀ ਆਪਾਂ ਜਦੋਂ ਬੱਚੇ ਆਪਾਂ ਉਡਾ ਡੂ ਕੇ ਰੋਕ ਲਈਦੇ ਆ ਨਾ, ਉਸ ਤੋਂ ਬਾਅਦ ਜਿਹੜੀ ਭਾਵੇਂ ਆਹ ਦੂਜੀ ਹਾਈ ਟੈਕ ਹੀ ਜਿਹੜੀ ਹੁੰਦੀ ਆ ਨਾ, ਭਾਵੇਂ ਇਹੀ ਹਲਕੀ ਹਲਕੀ ਲਾ ਦਿਓ, ਅੱਧਾ ਅੱਧਾ ਐਮ ਐਲ ਜਾਂ ਇੱਕ ਇੱਕ ਐਮ ਐਲ ਵੀ ਲਾ ਸਕਦੇ ਆ, ਕੋਈ ਚੱਕਰ ਨਹੀਂ, ਏਡੀ ਤੇਜ਼ ਨਹੀਂ ਹੁੰਦੀ ਇਹ, ਹਨਾ। ਵੀਹ ਐਮ ਐਲ ਪਾਣੀ 'ਚ ਮਿਕਸ ਕਰਕੇ ਤੇ ਛੋਟ ਛੋਲਿਆਂ ਦੇ ਦਾਣੇ ਨਾਲ ਗੁੜ ਵਿੱਚ ਮਿਕਸ ਕਰ ਲਓ। ਇੱਕ ਕਬੂਤਰ ਲਈ ਇੱਕ ਐਮ ਐਲ ਲੈ ਲਓ, ਉਹ ਆਪਾਂ ਲਾ ਸਕਦੇ ਵੀਹ ਐਮ ਐਲ ਪਾਣੀ 'ਚ ਛਾਵੇਂ ਰੱਖ ਕੇ ਲਾਉਣੀ ਆ। ਜਦੋਂ ਮਲੱਪਾ ਮਤਲਬ ਉਹ ਜਿਹੜੀ ਮਲੱਪਾ ਦੀ ਆਪਾਂ ਦਵਾਈ ਲਾਈ ਆ ਹਾਈਟੈਕ, ਜਦੋਂ ਪਾਣੀ ਖਿੱਚ ਕੇ ਬਾਈ ਵੀਹ ਐਮ ਐਲ, ਉਦੋਂ ਬਾਅਦ ਪੰਜ ਜਾਂ ਦਸ ਐਮ ਐਲ ਸਾਦਾ ਪਾਣੀ ਦਿਓ, ਜਦੋਂ ਉਹ ਵੀ ਖਿੱਚ ਕੇ ਉਦੋਂ ਬਾਅਦ ਦਾਣੇ ਪਾ ਦਿਓ, ਬਸ ਐਡਾ ਕੀ ਚੱਕਰ ਆ, ਕੋਈ ਖਾਸ ਨਹੀਂ ਹੈਗਾ, ਹਨਾ। ਤੇ ਇਸ ਤਰੀਕੇ ਨਾਲ ਲਾ ਦਿਆ ਕਰੋ ਬਾਈ, ਲਾਉਣੀ ਪੈਂਦੀ ਆ। ਜਦੋਂ ਆਪਾਂ ਲਾਉਂਦੇ ਨਹੀਂ ਬਾਈ ਰੋਕ ਕੇ, ਜਦੋਂ ਆਪਾਂ ਦੇਖ ਲਿਓ ਤੁਸੀਂ, ਜਦੋਂ ਆਪਾਂ ਬੱਚੇ ਉਡਾ ਕੇ ਰੋਕੀਦੇ ਆ, ਉਦੋਂ ਬਾਅਦ ਕਈ ਵੇਲੇ ਬੱਚੇ ਥੱਲੇ ਸੁੱਕਣ ਲੱਗ ਪੈਂਦੇ ਆ, ਠੀਕ ਆ। ਉਹ ਇਹ ਰੀਜ਼ਨ ਹੁੰਦਾ ਕਿ ਆਪਾਂ ਮਲੱਪਾਂ ਦੀ ਦਵਾਈ ਨਹੀਂ ਲਾਉਂਦੇ, ਉਹ ਲਾਉਣੀ ਚਾਹੀਦੀ ਬਾਈ। ਜਦੋਂ ਆਪਾਂ ਉਡਾ ਡੂ ਕੇ ਬੱਚੇ ਰੋਕਣੇ ਆ ਨਾ, ਮਲੱਪਾਂ ਦੀ ਦਵਾਈ ਲਾ ਕੇ ਹੀ ਰੋਕੋ ਕਬੂਤਰ ਦੁਬਾਰਾ। ਤੇ ਇੱਕ ਬਾਈ ਦਾ ਹੋਰ ਕਮੈਂਟ ਆਇਆ ਸੀ ਕਿ ਬਾਈ ਕਹਿੰਦਾ ਦੱਸੇ, ਬਾਈ ਯਾਰ ਮੈਨੂੰ ਪਤਾ ਨਹੀਂ ਹੁਣ ਕਿਹੜੇ ਵੀਡੀਓ ਤੇ ਤੁਸੀਂ ਕਮੈਂਟ ਕੀਤਾ ਸੀਗਾ, ਤੁਸੀਂ ਇੱਕ ਵਾਰੀ ਫਿਰ ਕਰ ਦਿਓ ਕਮੈਂਟ ਇੱਕ ਵਾਰੀ ਦੁਬਾਰਾ, ਹਨਾ। ਆ ਬਾਈ ਦਾ ਪਿਛਲੀ ਵੀਡੀਓ ਤੇ ਵੀ ਆਈ, ਬਾਈ ਤੁਸੀਂ ਦੱਸਿਆ ਨਹੀਂ, ਹਨਾ, ਮੈਨੂੰ ਨਾ ਹੁਣ ਇੱਦਾਂ ਨਹੀਂ ਚੇਤੇ ਬਾਈ, ਕਿਉਂਕਿ ਮੈਂ ਫੋਨ ਨਹੀਂ ਲੈ ਕੇ ਆਇਆ ਦੂਜਾ, ਤੇ ਇੱਦਾਂ ਹੀ ਦੇਖ ਕੇ ਕਮੈਂਟ ਚੇਤੇ ਕਰਕੇ ਤੁਹਾਡੇ ਉੱਦਾਂ ਹੀ ਦੱਸਣ ਡਿਆ ਜਵਾਬ, ਹਨਾ। ਜਿਹੜੇ ਜਿਹੜੇ ਬਾਈਆਂ ਨੇ ਨੁਕਤਿਆਂ ਬਾਰੇ ਪੁੱਛਿਆ ਸੀ ਤੇ ਉਹੀ ਦੱਸਣ ਲੱਗਾ, ਠੀਕ ਆ। ਤੇ ਇੱਕ ਬਾਈ ਦਾ ਹੋਰ ਕਮੈਂਟ ਆਇਆ ਸੀ, ਬਾਈ ਆਹ ਵਾਲੀ ਗੋਲੀ ਲਕਵੇ ਵਾਲੇ ਕਬੂਤਰਾਂ ਨੂੰ, ਬਾਈ ਜੇ ਤਾਂ ਲਕਵੇ ਚ ਆ ਕੇ ਆਂਡਿਆਂ ਤੋਂ ਬੰਦ ਹੋਏ ਉਹਨਾਂ ਤੇ ਕੰਮ ਕਰਨੀ ਹੈ ਗੋਲੀ, ਜਿਹੜੀ ਆਂਡੇ ਬੰਦ ਤੋਂ ਆਪਾਂ ਬਣਾਈ, ਲਕਵਾ ਸਿੱਧਾ ਨਹੀਂ ਕਰੂਗੀ। ਲਕਵਾ ਤੇ ਉਹੀ ਵੈਰੀ ਵਨ ਹਾਈ ਟੈਕ, ਆਹੋ ਵੈਰੀ ਵਨ ਤੇ ਹਾਈ ਟੈਕ ਹੋ ਗਿਆ, ਜਾਂ ਇੱਦਾਂ ਦੀਆਂ ਜੋ ਵੀ ਆਪਾਂ ਲਕਵੇ ਦੱਸਿਆ ਉਹ ਉਧਰ ਕੰਮ ਕਰੂਗੇ ਲਕਵੇ ਤੋਂ ਸਿੱਧਾ ਕਰਨ ਨੂੰ। ਹਾਂ, ਜਿਹੜੀਆਂ ਲਕਵੇ ਚੋਂ ਆ ਕੇ ਕਮਜ਼ੋਰੀ ਚ ਆ ਕੇ ਆਂਡਿਆਂ ਤੋਂ ਬੰਦ ਹੋਈਆਂ, ਉਹਨਾਂ ਦੇ ਬਾਈ ਸੌ ਪਰਸੈਂਟ ਕੰਮ ਕਰੂਗੀ ਜਮਾਂ ਹੀ। ਇਹਦਾ ਪੰਦਰਾਂ ਤੋਂ ਵੀਹ ਦਿਨ ਦਿੱਤੀ ਤੇ ਜੋੜਾ ਲਾ ਦਿਓ, ਜਿਹੜੀਆਂ ਤਾਂ ਇੱਦਾਂ ਕਮਜ਼ੋਰੀ ਚ ਆ ਕੇ ਬੰਦ ਹੋਈਆਂ। ਜਿਹੜੀਆਂ ਉੱਦਾਂ ਕੋਈ ਅੰਦਰੂਨੀ ਕੋਈ ਕਮਜ਼ੋਰੀ ਆ ਕੇ ਬੰਦ ਹੋਈਆਂ, ਉਹਨਾਂ ਨੂੰ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ, ਮਹੀਨੇ ਖੰਡ ਦਾ ਟਾਈਮ ਲੱਗ ਜਾਂਦਾ, ਠੀਕ ਆ। ਕਈ ਵੇਲੇ ਦੋ ਮਹੀਨੇ ਵੀ ਲੈ ਜਾਂਦੀਆਂ, ਐਡਾ ਵੀ ਕੋਈ ਰੌਲਾ ਨਹੀਂ ਹੈਗਾ ਬਾਈ, ਪਰ ਦੇ ਦਿੰਦੀਆਂ ਬਾਈ। ਮਹੀਨੇ ਕੁ ਬਾਅਦ ਜੋੜਾ ਲਾ ਦਿਆ ਕਰੋ ਆ ਦਵਾਈ ਦੇ ਕੇ, ਤੇ ਜਮਾ ਸੈੱਟ ਹੋ ਜਾਂਦੇ ਬਾਈ, ਹਨਾ। ਤੇ ਇੱਕ ਬਾਈ ਦਾ ਹੋਰ ਕਮੈਂਟ ਆਇਆ ਸੀਗਾ ਕਿ ਬਾਈ ਵੀ ਮਤਲਬ ਜਿਹੜੀ ਆਪਾਂ ਆਹ ਦੂਜਾ ਜੇ ਆਪਾਂ ਦਾਣਾ ਦੂਣਾ ਹੁਣ ਚੇਂਜ ਕਰਨਾ ਆ ਜਾਂ ਕਿੱਦਾਂ ਵੀ ਆ, ਇੱਕ ਯਕਦਮ ਕਰ ਦਈਏ। ਨਹੀਂ ਬਾਈ, ਕੋਈ ਵੀ ਦਾਣਾ ਚੇਂਜ ਕਰਨਾ, ਚਾਹੇ ਜੇ ਆਪਾਂ ਪਹਿਲਾਂ ਸਿਆਲਾਂ ਵਾਲਾ ਜਾਂ ਗਰਮੀ ਵਾਲਾ ਦਾਣਾ ਪਾਉਂਦੇ ਸੀ, ਹੁਣ ਆ ਕੇ ਸਿਆਲਾਂ ਵਾਲਾ, ਬਾਈ ਹੌਲੀ ਹੌਲੀ ਦਾਣਾ ਘਟਾ ਕੇ ਦੁਬਾਰਾ ਚੇਂਜ ਕਰਨਾ। ਇਹ ਨਹੀਂ ਇੱਕ ਯਕਦਮ ਪਹਿਲਾਂ ਆਪਾਂ ਕਣਕ ਸਰੋਂ ਜਾਂ ਕੁਛ ਵੀ ਪਾਉਂਦੇ ਸੀ, ਸਿੱਧੀ ਚੱਕ ਕੇ ਛੋਲੇ ਸੁੱਟਣੇ ਸ਼ੁਰੂ ਕਰ ਦਿਓ, ਉਹ ਬਾਈ ਪੋਟੇ ਜਾਮ ਕਰਨ ਲੱਗ ਪੈਣਗੇ।
ਹੌਲੀ ਹੌਲੀ ਦਾਣਾ ਚਲਾਉਣਾ ਬਾਈ, ਠੀਕ ਆ। ਹੌਲੀ ਹੌਲੀ ਦਾਣਾ ਹੌਲੀ ਹੌਲੀ ਕਰਦੇ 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 ਦਾਣੇ ਨੂੰ ਵਧਾਈ ਚਲੋ ਤੇ Kabootar ਟਿਕ ਜਾਂਦੇ ਆ। ਜਦੋਂ ਆਪਾਂ ਇੱਕ ਯਕਦਮ ਹੀ ਛੋਲੇ ਇੱਕ ਵਾਰੀ ਵਿੱਚ ਕੋਲੀਆਂ ਭਰ ਭਰ ਸਿੱਟਣੇ ਸ਼ੁਰੂ ਕਰਤੇ, ਉਹਨਾਂ ਫਿਰ ਭਾਈ ਪੋਟੇ ਜਾਮ ਹੋ ਜਾਣੇ ਆ ਤੇ Kabootar ਬਾਈ ਬਣਨੇ ਨਹੀਂ, ਥੱਲੇ ਸੁੱਕਣੇ ਸ਼ੁਰੂ ਹੋਣੇ ਆ, ਬਿਮਾਰ ਹੋ ਜੂਗੇ, ਠੀਕ ਆ। ਹੌਲੀ ਹੌਲੀ ਦਾਣਾ ਸ਼ੁਰੂ ਕਰਨਾ, ਜਿਹੜਾ ਵੀ ਜਿਹੜੇ ਵੀ ਸੀਜ਼ਨ ਦਾ ਦਾਣਾ ਸ਼ੁਰੂ ਕਰਨਾ ਨਾ, ਉਹ ਹੌਲੀ ਹੌਲੀ ਉਹ ਤਰੀਕੇ ਨਾਲ ਹੀ ਸਹੀ ਕਰਨ ਚਾਲੂ ਕਰਨਾ, ਠੀਕ ਆ। ਤੇ ਇੱਕ ਬਾਈ ਦਾ ਹੋਰ ਕਮੈਂਟ ਆਇਆ ਸੀ ਆਪਣਾ ਰਾਜੂ ਧਾਲੀਵਾਲ ਬਾਈ ਨੇ, ਬਹੁਤ ਸੋਹਣੀਆਂ, ਮਤਲਬ ਦੇਖੋ ਬਾਈ ਐਦਾਂ ਜਦੋਂ ਤੁਸੀਂ ਐਕਸਪੀਰੀਅੰਸ ਕੀਤਾ ਹੁੰਦਾ ਨਾ, ਤੁਹਾਨੂੰ ਪਤਾ ਹੁੰਦਾ ਆ, ਉਹ ਬਾਈ ਸ਼ੇਅਰ ਕਰਿਆ ਕਰੋ ਕਮੈਂਟਾਂ ਦੇ ਵਿੱਚ, ਕੋਈ ਚੱਕਰ ਨਹੀਂ, ਠੀਕ ਆ। ਹੁਣ ਆਪਣਾ ਰਾਜੂ ਆ ਬਾਈ ਧਾਲੀਵਾਲ ਹਨਾ, ਇਹ ਢਡਵਾੜਾ ਕਿ ਧਾਲੀਵਾਲ ਆ ਸ਼ਾਇਦ ਹਨਾ, ਹੁਣ ਮੈਨੂੰ ਨਾਂ ਇੱਦਾਂ ਭੁੱਲ ਜਾਂਦਾ, ਬਾਕੀ ਨਾਂ ਮੋਹਰਲੇ ਨਹੀਂ ਮੈਂ ਭੁੱਲਦਾ ਨਾ, ਰਾਜੂ ਜਾਂ ਕੋਈ ਵੀ ਨਾਂ ਆ, ਉਹ ਤਾਂ ਆਪਣੇ ਦਿਲ 'ਚ ਬਾਈ ਛਪ ਗਏ, ਪਿਛਲਾ ਕਈ ਵੇਲੇ ਭੁੱਲ ਜਾਂਦਾ ਥੋੜ੍ਹਾ ਜਿਹਾ ਹਨਾ, ਧਾਲੀਵਾਲ ਹੀ ਆ ਸ਼ਾਇਦ ਹਨਾ, ਜਾਂ ਢਡਵਾੜਾ ਹੋਊਗਾ ਜਾਂ ਧਾਲੀਵਾਲ। ਤੇ ਬਾਈ ਬਹੁਤ ਵਧੀਆ ਤੁਸੀਂ ਜਿੰਨੇ ਵੀ ਕਮੈਂਟ ਕਰਦੇ ਆ ਨਾ, ਸਿਰਾ ਹੁੰਦਾ ਵੀ ਮਤਲਬ ਕਮੈਂਟ ਦਾ ਕੋਈ ਮਤਲਬ ਹੁੰਦਾ ਕੀਤੇ ਦਾ, ਠੀਕ ਆ, ਵਧੀਆ ਹੁੰਦਾ ਤੇ ਹੋਰ ਵੀ ਬਾਈਆਂ ਨੂੰ ਇਹ ਤੋਂ ਨੌਲੇਜ ਮਿਲਦੀ ਆ ਤੇ ਨੌਲੇਜ ਲੈਣੀ ਵੀ ਚਾਹੀਦੀ ਆ। ਦੇਸੀ ਚੀਜ਼ਾਂ ਨਾਲ ਬਾਈ ਨੇ ਦੱਸਿਆ ਸੀ ਆਹ ਚੀਜ਼ਾਂ ਦੀ ਮੈਂ ਗੋਲੀ ਬਣਾ ਕੇ ਦਿੰਦਾ, ਬਾਈ ਸਿਰਾ ਆ, ਆਪਾਂ ਵੀ ਦਿੰਨੇ ਆ। ਕੁਛ ਚੀਜ਼ਾਂ ਹੁੰਦੀਆਂ ਬਾਈ ਆਪਾਂ ਸੌਖੇ ਤਰੀਕੇ ਨਾਲ ਮੈਂ ਦੱਸ ਦਿੰਦਾ ਹੁੰਦਾ ਕਮੈਂਟਾਂ ਦੇ ਵਿੱਚ ਹਨਾ ਵੀ ਆਹ ਚੀਜ਼ ਕਰ ਲਓ। ਕਈ ਹੁੰਦਾ ਜਿੱਦਾਂ ਹੁਣ ਆਪਾਂ ਤੁਸੀਂ ਕਹਿੰਦੇ ਬਾਈ ਅਦਰਕ ਲਸਣ ਦੀ ਜਾਂ ਕਿੱਦਾਂ ਵੀ ਹਨਾ ਗੋਲੀਆਂ ਕੁੱਟੋ, ਉਹ ਥੋੜ੍ਹਾ ਜਿਹਾ ਬਾਈ ਕਈ ਵੇਲੇ ਬੰਦੇ ਹਨਾ ਜ਼ਿਆਦਾ ਪਾ ਗਏ, ਅਦਰਕ ਲਸਣ ਪਾ ਗਏ, ਜ਼ਿਆਦਾ ਪਾ ਲਿਆ, ਆਪਾਂ ਹੋਰ ਹਿਸਾਬ ਨਾਲ ਦੱਸਿਆ ਹੋਣਾ, ਉਹ ਚੀਜ਼ਾਂ ਤਾਂ ਕਰਕੇ ਮੈਂ ਜ਼ਿਆਦਾ ਡੂੰਘਾਈ ਵਾਲੀਆਂ ਚੀਜ਼ਾਂ ਨਹੀਂ ਦੱਸਦਾ, ਠੀਕ ਆ। ਤੇ ਬਾਕੀ ਬਾਈ ਆਪਾਂ ਦਸ ਪਰ ਸਾਫ਼ ਹੋਣ ਤੋਂ ਪੂਛ ਪਾਛ ਵੀ ਝਾੜ ਜਾ ਫੇਰ ਹੀ ਲਾਈਦੇ ਆ। ਕਈ ਵੇਲੇ ਹੁੰਦਾ ਵੀ ਕੀੜਾ ਅੜਿਆ ਯਾਰ ਆਹ ਬੱਚੇ ਦੇ ਬੱਚੇ ਲੈਣੇ ਹੀ ਆ, ਤਾਂ ਉਹ ਤਾਂ ਕਰਕੇ ਕਈ ਵੇਲੇ ਦਸ ਦਸ ਪਰ ਸਾਫ਼ ਹੁੰਦੇ ਆ ਤੇ ਆਪਾਂ ਲਾ ਲਈਦਾ ਮਿੰਟੋ ਮਿੰਟੀ। ਤੇ ਲਾਈਦਾ ਇੱਦਾਂ ਹੀ ਆ ਬਾਈ, ਜੇ Kabootar ਆਪਣਾ ਜ਼ਿਆਦੀ ਉਮਰ ਦਾ ਤੇ ਕਬੂਤਰੀ ਬਾਈ ਪੱਠੀ, ਜੇ ਪੱਠੀ ਲਾਉਣੀ ਆ ਤਾਂ Kabootar ਜ਼ਿਆਦੀ ਉਮਰ ਦਾ ਹੀ ਲਾਉਣਾ, ਠੀਕ ਆ। ਤੇ ਜੇ ਆਪਾਂ Kabootar ਥੋੜ੍ਹੀ ਉਮਰ ਦਾ ਲਾਉਣਾ ਤੇ ਕਬੂਤਰੀ ਆਪਾਂ ਵੱਡੀ ਉਮਰ ਦੀ ਲਾਉਣੀ ਆ, ਮੈਂ ਤੁਹਾਨੂੰ ਦੱਸਿਆ ਵੀ ਹੋਊਗਾ ਅੱਗੇ ਵੀਡੀਓ 'ਚ, ਤੇ ਆਪਾਂ ਕਰਦੇ ਵੀ ਇੱਦਾਂ ਹੀ ਆ। ਜਿਹੜਾ ਆਪਾਂ ਸ਼ਾਹ ਪੱਠਾ ਲਾਇਆ ਉਹ ਕਬੂਤਰੀ ਬਾਈ ਦੋ ਕੁ ਸਾਲ ਦੀ ਪੱਠੀ ਆ ਜਿੱਦਾਂ, ਠੀਕ ਆ। ਹੁਣ ਤਾਂ ਕਬੂਤਰੀ ਆ ਪੱਠੀ ਚਲੋ ਮੂੰਹ ਤੇ ਚੜਿਆ ਹਨਾ, ਇੱਕ ਸਾਲ ਉਹਨੇ ਬੱਚੇ ਪਾਲੇ ਹੋਏ ਆ, ਬੱਚੇ ਆਪਣੇ ਕੋਲ ਤੁਸੀਂ ਕਾਲੇ ਜਿਹੜੇ ਆ ਕਾਲੇ ਪੱਲਿਆਂ ਵਾਲੇ ਨਹੀਂ ਸੀ ਆਪਣੇ ਉੱਡਦਾ ਹੁੰਦਾ Kabootar ਲਾਲ ਚੀਨਾ ਜਿਹਾ, ਚਿੱਟੀਆਂ ਅੱਖਾਂ ਕੱਚੀ ਪੀਲੀ ਜੀ ਦਾ, ਉਹ ਬਾਈ ਉਸੇ ਹੀ ਕਬੂਤਰੀ ਦਾ ਪੱਠਾ ਪਿਛਲੇ ਸਾਲ ਦੀ ਦਾ, ਠੀਕ ਆ। ਤੇ ਪੱਠਾ ਨਵਾਂ ਸੀਗਾ, ਕਬੂਤਰੀ ਵੱਡੀ ਹੋਈ ਸੀ, ਪਰ Kabootar ਚਲੋ ਜੋੜੇ ਨਵੇਂ ਲਾਏ ਸੀ ਨਾ, ਉਹ ਲੜਦਿਆਂ ਲੁੜਦਿਆਂ ਨੇ ਕਈ ਵੇਲੇ ਆਂਡੇ ਭੰਨਤੇ ਤੇ ਉਹਦੇ ਕਰਕੇ ਵੀ ਕੰਮ ਖਰਾਬ ਹੋ ਗਿਆ ਹਨਾ। ਤੇ ਠੀਕ ਆ ਬਾਬਿਓ, ਆਹੀ ਕਮੈਂਟਾਂ ਦੇ ਤੁਹਾਡੇ ਜਵਾਬ ਸੀ, ਉਹ ਮੈਂ ਤਕਰੀਬਨ ਹੀ ਸਾਰਿਆਂ ਦੇ ਜਵਾਬ ਦੇ ਦਿੱਤੇ ਆ। ਬਾਕੀ ਫਿਰ ਵੀ ਜੇ ਕੋਈ ਰਹਿ ਗਿਆ ਤੇ ਬਾਈ ਦਿਲ ਹੱਥ ਜੋੜ ਕੇ ਸੋਰੀ ਆ। ਤੇ ਠੀਕ ਆ ਬਾਈ, ਮਿਲਦੇ ਆ ਫਿਰ ਅਗਲੀ ਵੀਡੀਓ 'ਚ। ਤੇ ਵੀਡੀਓ ਜੇ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਤੇ ਆਪਣਾ ਆਪਣਾ ਸਾਰੇ ਭਰਾ ਧਿਆਨ ਰੱਖਿਓ ਤੇ ਬਾਬਾ ਨਾਨਕ ਤੁਹਾਡੇ ਉੱਤੇ ਮਿਹਰਾਂ ਭਰਿਆ ਹੱਥ ਬਣਾਈ ਰੱਖੇ।